ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਗਿੱਲ ਪਿੰਡ ਤੋਂ ਮਾਲੇ ਵਾਲੀ ਸੜਕ ਦੇ ਉੱਤੇ ਇਸ ਟਾਈਮ ਮੌਜੂਦ ਆ ਤੇ ਮਾਲੇ ਬਾਈ ਕੇ ਘਰ ਦੇ ਵਿੱਚ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜੱਸਾ ਵੀਰ ਦਾ ਨਾਮ ਆ। ਆਓ ਆਪਾਂ ਜਾਣਕਾਰੀ ਲੈਂਦੇ ਆ। ਦੋ ਜਾਨਵਰ ਵਿਕਾਊ ਆ ਜੱਸੇ ਵੀਰ ਦੇ ਕੋਲ। ਇੱਕ ਤਾਂ ਮੈਂਹ ਬਾਈ ਹੁਣਾਂ ਨੇ ਮੇਰੇ ਆਉਣ ਤੋਂ ਪਹਿਲਾਂ ਚੋਤੀ ਬਾਈ, ਇਸ ਕਰਕੇ ਨਹੀਂ ਚੋਈ ਕਿਉਂਕਿ ਬਾਈ ਹੁਣਾਂ ਨੂੰ ਕੋਈ ਪਤਾ ਨਹੀਂ ਸੀ ਆਉਣਾ, ਤਾਂ ਬਾਈ ਹੁਣਾਂ ਦਾ ਗੇਟ ਖੁੱਲਾ ਸੀ ਤੇ ਬਾਈ ਹੁਣਾਂ ਨੇ ਲਿਆ ਮੈਨੂੰ ਦੇਖ ਤੇ ਘੇਰ ਕੇ ਵੀਡੀਓ ਬਣਾਈ ਹੈ, ਧੱਕਾ ਕੀਤਾ ਨਾਲੇ ਇਹਨਾਂ ਨਾਲ ਲਾਂਭਾ ਦੇ ਦਿਆ ਜੇ ਵੀਡੀਓ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਜੱਸੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ ਵਧੀਆ ਜੀ।
ਚਲੋ ਸ਼ੁਕਰ। ਅੱਜ ਜਾਨਵਰ ਦੋ ਬਾਈ ਹਨਾ?
ਹਾਂਜੀ ਹਾਂਜੀ।
ਸੂਈ ਮੈਂਹ ਕਿੰਨੇ ਦਿਨਾਂ ਦੀ ਸੂਈ?
ਇਹਨੂੰ ਪੰਜਵਾਂ ਛੇਵਾਂ ਦਿਨ ਆ ਬਾਈ।
ਕਿੰਨੇ ਦੁੱਧ ਤੇ ਚੱਲਦੀ ਆ?
9 ਕਿਲੋ ਹੈਗਾ ਹੁਣ ਬੋਲਾ ਜੀ।
ਠੀਕ ਹੈ, ਹੁਣ ਤਾਂ ਚੋਈ ਦੀ ਆ ਨਾ?
ਹਾਂ ਹਾਂ, ਹੁਣ ਚੋਦੀ, ਹੁਣੇ ਚੋਈ ਹੈ।
ਠੀਕ ਹੈ, ਚਵਾਈ ਚਵਾਈ ਦੀ ਕਿਵੇਂ ਆ?
ਹਾਂ ਪੂਰੀ ਵਧੀਆ ਪੋਲੀ ਹੈ।
ਠੀਕ ਹੈ, ਕੱਟਾ ਦੇਗੀ ਕਿ ਕੱਟੀ?
ਕੱਟਾ ਕੱਟਾ ਮਗਰ ਜੀ।
ਠੀਕ ਹੈ ਜੱਸੇ ਵੀਰੇ, ਰੇਟ ਬਾਈ?
ਇਹਦਾ 80,000 ਰੁਪਏ ਬਾਈ।
80 ਮਾਨਤਾਨ ਵਿੱਚੋਂ।
ਹਾਂ, ਮਾਨਤਨ ਕਰ ਦਿਆਂਗੇ ਬਾਈ।
ਠੀਕ ਹੈ, ਕੱਢੀ ਬਾਹਰੋਂ ਤੋਰੀ ਜੱਸੇ ਵੀਰੇ, ਖੋਲੀ ਮਾੜਾ। ਲੈ ਵੀ ਮਿੱਤਰੋ, 80,000 ਰੁਪਏ ਇਹਦੀ ਕੀਮਤ ਆ। 9 ਕਿਲੋ ਦੁੱਧ ਲਾ ਲਿਓ, ਬੋਲਾ ਲਾ ਲਿਓ। 5-6 ਦਿਨ ਦੀ ਸੂਈ ਹੈ ਨਾ?
ਹਾਂ, 5-6 ਦਿਨ ਹੀ ਹੋਈ ਹੈ ਜੀ।
ਨਾ ਠੀਕ ਹੈ, ਕੱਟਾ ਕੁੱਟਾ ਵੀ ਦੱਸਦਾ ਬਾਈ ਬਾਕੀ। ਨਹੀਂ ਠੀਕ ਹੈ, ਮੈਂ ਗੋਲ ਵਾਲੀ ਆ ਹਨਾ?
ਹਾਂ ਹਾਂ ਬਾਈ।
ਦੁੱਧ 11 ਕੁ ਕਿਲੋ ਪਾਈ ਜਾਊਗੀ ਫਿਰ ਜੱਸੇ?
ਹਾਂ, ਦੇਣਾ ਚਾਹੀਦਾ ਇੰਨਾ ਕੁ ਤਾਂ ਬਾਈ ਯਾਰ।
ਨਹੀਂ ਠੀਕ ਹੈ ਜੱਸੇ ਵੀਰੇ। ਤੇ ਜੱਸੇ ਮਾਨਤਾਨ ਹੋ ਜੂ ਵਿੱਚੋਂ ਬਾਈ?
ਹਾਂ, ਮਾਨਤਨ ਕਰ ਦਿਆਂਗੇ।
ਠੀਕ ਹੈ, ਤੇ 2 ਨੰਬਰ ਤੇ ਮੈਂਹ ਜਿਹੜੀ ਜੱਸੇ ਵੀ ਇਹ ਜੱਸੇ ਬਾਈ 2 ਨੰਬਰ ਵਾਲੀ ਮੈਂਹ ਜਿਹੜੀ ਤੀਜਾ ਸੂਆ ਸੂੰਦੀ ਹੈ ਬਾਈ।
ਤੀਜਾ ਸੂਆ ਬਾਈ ਇਹ। ਹਾਂਜੀ।
ਕਿੰਨੇ ਦਿਨ ਪਏ ਆ ਜੱਸੇ ਵੀਰੇ?
ਇਹ 4-5 ਦਿਨ ਲੈ ਜਾਊਗੀ ਬਾਈ।
ਵੱਡੀ ਵੱਡੀ ਬਹੁਤ ਆ ਹਨਾ?
ਬਹੁਤ ਚੰਗੀ ਮੈਂਹ। ਹਾਂਜੀ।
ਨਹੀਂ ਠੀਕ ਆ ਬਾਈ, ਠੀਕ ਆ। ਤੇ ਇਹ ਮਤਲਬ ਥੱਲੋਂ ਥੱਲੋਂ ਜਿਵੇਂ ਬਾਈ ਓਕੇ। ਦੁੱਧ ਦੱਧ ਕਿੰਨਾ ਕੁ ਦੱਸਿਆ ਤੈਨੂੰ?
16 ਕਿਲੋ ਕਿਹਾ ਮਾਲਕਾਂ ਨੇ ਬਾਈ।
14 ਕਿਲੋ?
16 ਕਿਲੋ ਬਾਈ।
16 ਕਿਲੋ।
ਹਾਂ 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 ਬਾਈ, ਬਹੁਤ ਵਧੀਆ ਕੁਆਲਿਟੀ ਬਾਈ।
ਲੇਵੇ ਭਾਂਡੇ ਵਾਲੀ ਆ ਮੈਂਹ ਦੇ ਵੀ ਸਕਦੀ ਹੈ ਨਾ, ਜਾਤ ਬਹੁਤ ਆ ਮੈਂਹ ਤੇ। ਠੀਕ ਆ, ਰੇਟ ਬਾਈ ਜੱਸੇ ਵੀਰੇ?
ਇਹਦਾ 140 ਮੁੱਲ ਆ ਬਾਈ।
140 ਮੁੱਲ ਆ, ਮਾਨਤਾਨ ਵਿੱਚੋਂ ਵੀਰੇ।
ਹਾਂ, ਮਾਨਤਨ ਕਰ ਦਿਆਂਗੇ ਬਾਈ।
ਠੀਕ ਹੈ, ਕੱਢੀ ਬਾਹਰੋਂ ਤੋਰੀ ਜੱਸੇ ਵੀਰੇ ਨੂੰ। ਸੂਣ ਤੇ ਤਾਂ ਲੈ ਜਾਊ ਇੱਕ ਅੱਧਾ ਦਿਨ ਹਜੇ ਨਾ।
ਹਾਂ, 4-5 ਦਿਨ ਲੈ ਜੂ ਹਜੇ ਬਾਈ।
ਤਿਆਰੀ ਹੈ ਲੱਗਦੀ ਜਿਵੇਂ ਹੋਰ ਘੰਟੇ ਤੇ ਸੂਪੂ ਹਨਾ?
ਹਾਂ ਹਾਂ
ਨਹੀਂ ਵੱਡੀ ਵੱਡੀ ਚੰਗੀ ਆ ਮੈਂਹ ਬਾਈ, ਪਿੱਛਾ ਪੁੱਛਾ ਮੈਂਹ ਦਾ ਬਿਊਟੀ ਸਾਰੇ ਪਾਸੇ ਤੋਂ ਹੀ ਚੰਗੀ ਆ ਯਾਰ। ਇੱਕ ਗੱਲ ਆ, ਸਵਿਫਟ ਗੱਡੀ ਵਰਗੀ ਆ ਹਨਾ? ਹੈ 10 11 12 ਮਾਡਲ ਜਿੰਨੀ ਕੀਮਤ ਆ ਇਹਦੀ ਹੈ।
ਹਾਂ। ਤੋਰ ਨਹੀਂ ਮਨ ਅੰਦਰ ਨਹੀਂ।
ਦੇਖ ਸਕਦੇ ਹੋ ਬਾਈ, ਥੱਲੋਂ ਥੱਲੋਂ ਚੰਗੀ ਆ ਬਾਈ, ਥਣ ਥੁਣ ਲੇਵਾ ਲੂਵਾ। 140 ਡਿਮਾਂਡ ਆ ਮੈਂਹ ਉਹਦੀ, ਵੱਡੀ ਵੱਡੀ ਲੇਵੇ ਭਾਂਡੇ ਲੋ ਪੂਰੀ ਜ਼ਬਰਦਸਤ ਆ ਹਨਾ?
ਹਾਂ ਪੂਰੀ ਬਾਈ।
ਅੱਛਾ ਜੱਸੇ ਬਾਈ, ਜੇ ਕੋਈ ਭਰਾ ਕਵੇ ਵੀ ਗੱਲ ਕਰਨੀ ਉਹਦੇ ਲਈ ਨੰਬਰ ਕਿਹੜਾ ਹੋਊਗਾ ਫਿਰ?
ਹਾਂਜੀ। 88721 49368 ਜੀ।
ਹਾਂ, ਇੱਕ ਵਾਰੀ ਹੋਰ ਆਉਣ ਦੇ।
88721 49368 ਜੀ।
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਪਿੰਡ ਗਿੱਲ ਤੇ ਜ਼ਿਲ੍ਹਾ ਫਿਰੋਜ਼ਪੁਰ।